ਨੀ ਹੌਲੀ ਬੋਲ, ਮੇਰੀ ਧੌਣ ਵੇਖ ਲਾ ਨੀਵੀਂ ਹੋਈ ਪਈ ਆ, ਕੰਮ ਕਰ ਕਰ ਤੂੰ ਰੋਅਬ ਮਾਰਦੀ ਆਂ ਸਿੰਮੂ, ਹੌਲੀ। ਵੇ ਤੇਰੀ ਗਰਦਨ ਦੁਖਦੀ ਆ ਜਦੋਂ ਮੈਂ ਬੋਲਦੀ ਆਂ? ਚੀਸਾਂ ਪੈਂਦੀਆਂ ਤੇਰੇ? ਬਕਵਾਸ ਕਰੀ ਜਾਨਾ, ਇੰਨੀ ਤਾਂ ਹੌਲੀ ਬੋਲਦੀ ਆਂ, ਹੋਰ ਤੇਰੇ ਕੰਨ 'ਚ ਬੋਲਾਂ? ਪਹਿਲਾਂ ਪੰਗੇ ਨਾ ਲੈਂਦਾ। ਊਂ ਤਾਂ ਜਾਣ ਕੇ ਸਵਾਦ ਸਵਾਦ ਨਾਲ ਉਹਦੇ ਨਾਲ ਮਸਤੀਆਂ ਕਰਦਾ ਸੀ ਮੱਝ ਨਾਲ, ਜਦੋਂ ਅਗਲੀ ਨੇ ਮਾਰੀ ਲੱਤ, ਹੁਣ ਤੈਨੂੰ ਪਤਾ ਚੱਲਦਾ ਨਾ। ਨਹੀਂ, ਉਹ ਤਾਂ ਲਾਡ ਲਾਡ 'ਚ ਅਣਜਾਣੇ 'ਚ ਗਲਤੀ ਹੋ ਗਈ। ਅੱਜ ਤੋਂ ਬਾਅਦ ਨਹੀਂ ਕਿਸੇ ਜਾਨਵਰ ਨਾਲ ਇਹ ਪੰਗਾ ਲੈਂਦਾ। ਮੈਂ ਤਾਂ ਪਰਸੋਂ ਕੁੱਤੇ ਦੇ ਵੀ ਰੋੜਾ ਮਾਰਿਆ ਸੀ। ਹੁਣ ਬਾਹਰ ਜਾਂਦੇ ਕਿਤੇ ਉਹ ਨਾ ਲੱਤ ਫੜ ਲਏ। ਸਿੰਮੂ, ਮੇਰੇ ਨਾਲ ਹੀ ਚੱਲ ਠੇਕੇ ਤੱਕ ਵੀ। ਵੇ ਤੈਨੂੰ ਹੁਣ ਵੀ ਠੇਕੇ ਦੀ ਅੱਗ ਲੱਗੀ ਆ? ਕਿੱਡਾ ਪੀਣ ਦਾ ਸ਼ੌਂਕ ਆ ਇਹਨੂੰ, ਮੇਤੋਂ ਸੁਣਦਾ ਕੁਛ ਹੋਰ ਗਾਲਾਂ ਗੰਦੀਆਂ ਗੰਦੀਆਂ। ਬੰਦਾ ਬਣ ਕੇ ਟਿਕ ਕੇ ਘਰੇ ਬਹਿ ਜਾ, ਤੈਨੂੰ ਪਿਲਾ ਦੂੰ ਮੁੱਕਾ ਮੈਂ। ਵਾਹ, ਬਕਵਾਸ ਕਰਦਾ ਵਾ, ਨਾਲੇ ਮੇਰੀ ਲੱਤ ਪੜਵਾਊ, ਨਾਲੇ ਆਪ ਦੀ ਕੁੱਤਿਆਂ ਮੂਹਰੇ ਗਾਲਾਂ ਬਸ।